ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸਦੇ ਨੇ ਇੱਕ ਕੰਪਨੀ ਦੇ ਵਿੱਚ ਇੱਕ ਲੱਕੜਹਾਰਾ ਕੰਮ ਕਰਦਾ ਹੈ। 5 ਸਾਲ ਹੋ ਗਏ ਉਹਨੂੰ ਕੰਮ ਕਰਦੇ ਨੂੰ, ਪਰ ਉਹ ਕੰਪਨੀ ਉਹਨੂੰ ਤਰੱਕੀ ਨਹੀਂ ਦਿੰਦੀ। ਪਰ ਇੱਕ ਬੰਦਾ ਨਵਾਂ ਉਹ ਰੱਖਦੇ ਨੇ। ਉਹ ਨਵਾਂ ਬੰਦਾ ਇੱਕ ਸਾਲ ਦੇ ਵਿੱਚ ਇੰਨਾ ਪ੍ਰਭਾਵ ਆਪਣਾ ਛੱਡਦਾ ਹੈ ਕਿ ਉਹਦੇ ਪ੍ਰਭਾਵ ਦੀ ਬਦੌਲਤ ਉਹਨੂੰ ਇੱਕ ਸਾਲ ਬਾਅਦ ਹੀ ਤਰੱਕੀ ਦੇ ਦਿੱਤੀ ਜਾਂਦੀ ਹੈ, ਉਹਦੀ ਤਨਖਾਹ ਵੱਧ ਕਰ ਦਿੱਤੀ ਜਾਂਦੀ, ਉਹਨੂੰ ਅਹੁਦਾ ਵੱਡਾ ਕਰ ਦਿੱਤਾ ਜਾਂਦਾ ਆ। ਉਹ ਲੱਕੜਹਾਰਾ ਬੜਾ ਪਰੇਸ਼ਾਨ ਹੁੰਦਾ, ਉਹ ਬੜੀ ਤੇਜ਼ੀ ਨਾਲ ਕੰਮ ਕਰਨਾ ਸ਼ੁਰੂ ਕਰਦਾ ਹੈ, ਪਰ ਫਿਰ ਵੀ ਕੋਈ ਸੋਹਣੇ ਨਤੀਜੇ ਨਹੀਂ ਮਿਲਦੇ। ਹਾਰ ਕੇ ਉਹ ਆਪਣੇ ਮੈਨੇਜਰ ਕੋਲ ਜਾਂਦਾ, ਉਹਨੂੰ ਕਹਿੰਦਾ ਕਿ ਮੈਂ ਸਭ ਕੁਝ ਕਰਦਾ ਪਰ ਫਿਰ ਵੀ ਪਿੱਛੇ ਰਹਿ ਜਾਂਦਾ, ਕਾਰਨ ਨਹੀਂ ਸਮਝ ਆਉਂਦਾ। ਉਹਨਾਂ ਨੇ ਕਿਹਾ ਦੂਜੇ ਲੱਕੜਹਾਰੇ ਕੋਲ ਚਲਾ ਜਾ। ਜਦ ਦੂਜੇ ਲੱਕੜਹਾਰੇ ਕੋਲ ਗਿਆ, ਉਹਨੂੰ ਜਾ ਕੇ ਆਪਣੇ ਦਿਲ ਦੀ ਗੱਲ ਦੱਸੀ ਵੀ ਮੇਰੇ ਆਹ ਸਮਾਂ ਆ, ਆਹ ਹਾਲਾਤ ਹੈ, ਮੈਂ ਪਿੱਛੇ ਕਿਉਂ ਰਹਿ ਜਾਂਦਾ ਆ, ਤੂੰ ਦੱਸ ਕੀ ਕਰਦਾ। ਉਸ ਲੱਕੜਹਾਰੇ ਨੇ ਕਿਹਾ ਕਿ ਮੈਨੂੰ ਦੱਸ ਤੂੰ ਕੀ ਕਰਦਾ। ਉਹ ਕਹਿੰਦਾ ਮੈਂ ਸਵੇਰ ਵੇਲੇ ਲੱਕੜਾਂ ਵੱਢਣੀਆਂ ਸ਼ੁਰੂ ਕਰਦਾ, ਸ਼ਾਮ ਤੱਕ ਵੱਢੀ ਜਾਂਦਾ ਰਹਿੰਦਾ ਆ। ਦੂਸਰਾ ਲੱਕੜਹਾਰਾ ਕਹਿੰਦਾ ਮੈਂ ਸਾਰੀ ਦਿਹਾੜੀ ਲੱਕੜਾਂ ਨਹੀਂ ਵੱਢਦਾ, ਮੈਂ ਜਦੋਂ ਇੱਕ ਲੱਕੜ ਵੱਢਦਾ ਫਿਰ 2 ਕੁ ਮਿੰਟ ਆਰਾਮ ਕਰਦਾ ਤੇ ਆਰਾਮ ਕਰਦਾ ਕਰਦਾ ਆਪਣੀ ਜਿਹੜੀ ਕੁਹਾੜੀ ਏ ਉਹਨੂੰ ਤਿੱਖਿਆਂ ਕਰਦਾ ਆ। ਉਹ ਤਿੱਖੀ ਹੋਣ ਦੇ ਕਰਕੇ ਜਲਦੀ ਹੀ ਨਵੀਂ ਲੱਕੜ ਨੂੰ ਵੱਢ ਦਿੰਦੀ ਏ। ਉਹ ਲੱਕੜਹਾਰੇ ਨੇ ਕਿਹਾ ਅੱਛਾ, ਮੈਂ ਤੇ ਸਵੇਰੇ ਇੱਕ ਵਾਰੀ ਉਹਨੂੰ ਤਿੱਖਿਆਂ ਕਰਦਾ, ਫਿਰ ਸ਼ਾਮ ਨੂੰ ਅਗਲੇ ਦਿਨ ਹੀ ਦੇਖਦਾ ਆ। ਉਹ ਕਹਿੰਦਾ ਤਾਂ ਤੂੰ ਪਿੱਛੇ ਰਹਿਣਾ। ਬਿਲਕੁਲ ਆਪਾਂ ਜ਼ਿੰਦਗੀ ਦੇ ਵਿੱਚ ਜਦੋਂ ਨਵਾਂ ਨਹੀਂ ਨਾ ਸਿੱਖਦੇ, ਆਪਾਂ ਵੀ ਪਿੱਛੇ ਰਹਿ ਜਾਂਦੇ ਹਾਂ। ਜੇ ਸਮੇਂ ਦੇ ਹਾਣੀ ਨਾ ਬਣੇ, ਸਮੇਂ ਦੀ ਨਜ਼ਾਕਤ ਨੂੰ ਨਾ ਸਮਝਿਆ, ਤਾਂ ਆਪਾਂ ਵੀ ਜ਼ਿੰਦਗੀ ਦੇ ਵਿੱਚ ਉਸ ਲੱਕੜਹਾਰੇ ਵਾਂਗੂ ਕਰਾਂਗੇ ਤੇ ਬਹੁਤ ਕੁਝ, ਪਰ ਖੱਟਾਂਗੇ ਕੁਝ ਨਹੀਂ।